ਗੁਰਬਾਣੀ ਦੀਆਂ ਪਵਿੱਤਰ ਪੋਥੀ ਸਾਹਿਬਾਨ ਜਿਹੜੀਆਂ ਕਿਸੇ ਦੁਸ਼ਟ ਵੱਲੋਂ ਸੁੱਟੀਆਂ ਗਈਆਂ ਸੀ ਕੂੜੇ 'ਚ, ਉਹ ਸਿੰਘਾਂ ਨੂੰ ਪਤਾ ਲੱਗਾ ਸੀ, ਦੱਸਿਆ ਸਿੰਘਾਂ ਨੇ, ਤੇ ਉਸ ਦਿਨ ਤੋਂ ਅਸੀਂ ਥਾਣੇ ਜੋ ਵੀ ਪ੍ਰਸ਼ਾਸਨ ਆ ਉਹਦੇ ਕੋਲ ਅਪਰੋਚ ਕੀਤੀ ਸੀ, ਸ਼ਿਕਾਇਤ ਕੀਤੀ ਸੀ। ਜਾਂਚ ਕਰਦਿਆਂ ਕਰਦਿਆਂ ਕੋਈ ਚੀਜ਼ਾਂ ਸ਼ੱਕ ਦੇ ਘੇਰੇ 'ਚ ਆਈਆਂ ਸੀਗੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਸਾਨੂੰ ਕਿਹਾ ਜਾ ਰਿਹਾ ਵੀ ਅਸੀਂ ਜਾਂਚ ਕਰ ਰਹੇ ਹਾਂ, ਬਿਲਕੁਲ ਲਾਗੇ ਆ। ਤਕਰੀਬਨ ਜਿਹੜਾ ਅੱਜ ਆ ਉਹ ਪੰਜਵਾਂ ਦਿਨ ਆ ਇਹਨਾਂ ਨੂੰ ਜਾਂਚ ਕਰਦੇ ਆ। ਅੱਜ ਸਮੂਹ ਜਿਹੜੀ ਇਲਾਕੇ ਦੀ ਸੰਗਤ ਆ, ਜਿੰਨੇ ਵੀ ਦਰਦੀ ਸਿੱਖ ਸੀ ਉਹ ਥਾਣੇ ਇੱਥੇ ਪਹੁੰਚੇ ਆ। ਥਾਣੇ ਪਹੁੰਚ ਕੇ ਥਾਣੇ ਦੇ ਮੂਹਰੇ ਬੈਠੇ ਸੀ। ਚਲੋ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਉਹਨਾਂ ਨੇ ਕਿਹਾ ਨੇ ਕਿ ਲਗਭਗ ਅਸੀਂ ਲਾਗੇ ਜਿਹੜਾ ਉਹ ਪਹੁੰਚ ਗਏ ਹਾਂ, ਜਿਹੜੀ ਗੱਡੀ ਸ਼ੱਕ ਦੇ ਘੇਰੇ ਸੀਗੀ ਉਹ ਅਸੀਂ ਲਗਭਗ ਲੱਭ ਲਈ ਆ, ਜਾਂ ਹੋਰ ਵੀ ਜਿਹੜੇ ਵੀ ਬੰਦੇ ਜਾਂ ਜੋ ਵੀ ਕੁਝ ਸ਼ੱਕ ਦੇ ਘੇਰੇ 'ਚ ਆ ਉਹਦੇ ਲਾਗੇ ਚਾਗੇ ਆ। ਟਾਈਮ ਤਾਂ ਪ੍ਰਸ਼ਾਸਨ ਹਮੇਸ਼ਾ ਮੰਗਦਾ ਹੀ ਹੁੰਦਾ ਵਾ, ਤੇ ਅਸੀਂ ਇਹ ਸਮਝਦੇ ਵੀ ਹਾਂ ਕਿ ਚਲੋ ਠੀਕ ਹੈ, ਕਿਸੇ ਚੀਜ਼ ਨੂੰ ਟਾਈਮ ਲੱਗਦਾ, ਪਰ ਜੇ ਆਪਾਂ ਇੰਨਾ ਸਲੋ ਚੱਲਾਂਗੇ ਕਿ ਟਾਈਮ ਲੱਗਦਾ ਲੱਗਦਾ ਕਰੀ ਜਾਵਾਂ, ਫਿਰ ਭਾਵੇਂ ਸਾਲ ਲੰਘਾ ਦੋ। ਹੁਣ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਦੀਆਂ ਪਤਾ ਨਹੀਂ ਕਿੰਨੀਆਂ ਸਿੱਟਾਂ ਬਣ ਗਈਆਂ ਬਰਗਾੜੀ ਵਾਲੀ, ਮਹਿਬਲ ਵਾਲੀਆਂ, ਤੇ ਉਹ ਅਜੇ ਤੱਕ ਨਤੀਜੇ ਤੇ ਕਿਤੇ ਨਹੀਂ ਪਹੁੰਚੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਵੀ ਬੇਅਦਬੀ ਹੋਈ ਆ, ਅੱਜ ਤੱਕ ਕਦੇ ਵੀ ਪ੍ਰਸ਼ਾਸਨ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ। ਪਰ ਚਲੋ ਇਹ ਆਸ ਕਰਦੇ ਆ ਵੀ ਕੋਈ ਸ਼ਾਇਦ ਦੋਸ਼ੀ ਜਿਹੜਾ ਵਾ ਉਹ ਲੱਭ ਜੇ ਤੇ ਮੰਦਬੁੱਧੀ ਨਾ ਹੋਵੇ। ਵੱਡੀ ਗੱਲ ਤੇ ਇਹ ਆ ਵੀ ਹੁਣ ਤੱਕ ਜਿੰਨੇ ਦੋਸ਼ੀ ਲੱਭੇ ਨੇ ਉਹ ਮੰਦਬੁੱਧੀ ਲੱਭੇ ਆ, ਤੇ ਮੰਦਬੁੱਧੀਆਂ ਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਹੀ ਦਿਖਦਾ ਤੇ ਗੁਰੂ ਘਰ ਹੀ ਦਿਖਦਾ, ਔਰ ਕੁਛ ਨਹੀਂ ਦਿਖਦਾ। ਅਸੀਂ ਨਹੀਂ ਚਾਹੁੰਦੇ ਕਿ ਧਰਮ ਦੀ ਬੇਅਦਬੀ ਹੋਵੇ, ਪਰ ਕੀ ਗੁਰੂ ਘਰ ਹੀ ਦਿਖਦੇ ਨੇ ਮੰਦਬੁੱਧੀਆਂ ਨੂੰ? ਸੋ ਇਸ ਕਰਕੇ ਬੇਨਤੀ ਆ ਕਿ ਸੱਤ ਤਰੀਕ ਜਿਹੜੀ ਹੁਣ ਆ ਰਹੀ ਆ, ਸੱਤ ਤਰੀਕ ਤੱਕ ਸਾਰੀ ਸੰਗਤ ਨੇ ਫੈਸਲਾ ਕਰਕੇ ਸਮਾਂ ਦਿੱਤਾ ਪ੍ਰਸ਼ਾਸਨ ਨੂੰ। ਸੱਤ ਤਰੀਕ ਤੱਕ ਜੇਕਰ ਛੇ ਤਰੀਕ ਦੀ ਸ਼ਾਮ ਤੱਕ ਜੇਕਰ ਨਹੀਂ ਕੋਈ ਹੱਲ ਹੁੰਦਾ ਤੇ ਸੱਤ ਤਰੀਕ ਨੂੰ ਜਿਹੜਾ ਵਾ ਸੰਗਤ ਵੱਲੋਂ ਜਿਹੜਾ ਹੁਕਮ ਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੀਰਾਂਕੋਟ ਚੌਂਕ ਆ, ਏਅਰਪੋਰਟ ਰੋਡ, ਉੱਥੇ ਸੰਗਤ ਸਾਰੀ ਇਕੱਠੀ ਹੋਵੇ, ਇਕੱਠੀ ਹੋ ਕੇ ਤੇ ਉੱਥੇ ਬਵੇ ਜਿੰਨਾ ਚਿਰ ਫਿਰ ਜਿੱਥੇ ਉੱਥੇ ਸੰਗਤ ਬੈਠੂਗੀ, ਜਿੰਨਾ ਚਿਰ ਤੱਕ ਕੋਈ ਦੋਸ਼ੀ ਸਾਹਮਣੇ ਨਹੀਂ ਲਿਆਉਂਦੇ ਫੜ ਕੇ ਜਾਂ ਹੱਲ ਨਹੀਂ ਕਰਦੇ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇਕੱਲੇ ਇੱਕ ਸਿੱਖ ਦਾ ਨਹੀਂ ਹੈਗਾ ਜਾਂ ਇਹਨਾਂ ਸਿਰਫ ਇਹਨਾਂ ਸਿੱਖਾਂ ਦਾ ਨਹੀਂ। ਬੜੀ ਸ਼ਰਮ ਵਾਲੀ ਗੱਲ ਆ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਏਡੀ ਵੱਡੀ ਘਟਨਾ ਹੋਈ ਹੋਵੇ, ਦਸ ਸੈਂਚੀਆਂ ਗੁਰਬਾਣੀ ਦੀਆਂ ਸੜਕਾਂ ਦੇ ਉੱਤੇ ਸੁੱਟੀਆਂ ਹੋਣ, ਰਣਜੀਤ ਐਵਨਿਊ ਵਰਗੇ ਪੋਸ਼ ਇਲਾਕੇ ਜਿੱਥੇ ਥਾਂ ਥਾਂ ਤੇ ਕੈਮਰੇ ਲੱਗੇ ਤੇ ਹਜੇ ਤੱਕ ਦੋਸ਼ੀ ਨਾ ਲੱਭੇ। ਤੇ ਉਸ ਤੋਂ ਵੱਡੀ ਸਾਡੇ ਵਾਸਤੇ ਲਾਹਨਤ ਵਾਲੀ ਗੱਲ ਨਹੀਂ ਹੋ ਸਕਦੀ ਵੀ ਸਾਡਾ ਕੋਈ ਵੀ ਸਰਮੌਰ ਆਗੂ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਨਾ ਸਾਡੇ ਸਰਬੱਤ ਖਾਲਸੇ ਵਾਲੇ ਬੰਨਿਓ ਸਾਡੇ ਜਿਹੜੇ ਜਥੇਦਾਰ ਸਾਹਿਬ ਬਣਾਏ ਸੀ ਉਹਨਾਂ ਵੱਲੋਂ, ਕਿਸੇ ਵੱਲੋਂ ਕੋਈ ਨਹੀਂ ਅਜੇ ਤੱਕ ਬੋਲਿਆ। ਇੱਕ ਸਟੇਟਮੈਂਟ ਤੱਕ ਦਿੱਤੀ ਗਈ, ਕਿਉਂਕਿ ਇਹਨਾਂ ਵਾਸਤੇ ਮੈਨੂੰ ਲੱਗਦਾ ਵੀ ਬੇਅਦਬੀ ਹੁਣ ਆਮ ਹੀ ਗੱਲ ਹੋ ਗਈ ਆ। ਹੁਣ ਐਂ ਲੱਗਦਾ ਵੀ ਸਾਡੀ ਬੰਦਿਆਂ ਨੂੰ, ਸਾਡੇ ਸਿੱਖਾਂ ਨੂੰ, ਸਾਡੇ ਆਗੂਆਂ ਨੂੰ ਐਂ ਲੱਗਦਾ ਵੀ ਬੇਅਦਬੀ ਹੋ ਗਈ, ਚਲੋ ਕੋਈ ਗੱਲ ਨਹੀਂ, ਇਹ ਤਾਂ ਹੁੰਦੀ ਰਹਿੰਦੀ ਹੈ। ਜੋ ਉਹ ਚਾਹੁੰਦੇ ਸੀ ਲੱਗਦਾ ਉਹ ਕਾਮਯਾਬ ਉਹਦੇ ਵਿੱਚ। ਪਰ ਇਹ ਬਹੁਤ ਸਾਡੇ ਵਾਸਤੇ ਮਾੜੀ ਗੱਲ ਹੈ। ਜਿਸ ਗੁਰੂ ਦਾ ਦਿੱਤਾ ਆਪਾਂ ਖਾ ਰਹੇ ਹਾਂ, ਜਿਸ ਗੁਰੂ ਦੇ ਦਿੱਤੇ ਅਹੁਦੇ ਅਹੁਦਿਆਂ ਤੇ ਬੈਠੇ ਹਾਂ, ਇਹ ਸਭ ਕੁਝ ਆਪਾਂ ਨੂੰ ਮਿਲਿਆ ਹੋਇਆ ਵਾ। ਜੇ ਆਪਾਂ ਉਸ ਗੁਰੂ ਵਾਸਤੇ ਨਹੀਂ ਬੋਲਣਾ ਤੇ ਕਾਹਦੇ ਵਾਸਤੇ ਬੋਲਣਾ ਵਾ? ਤੁਹਾਡੇ ਘਰੇ ਕਿਤੇ ਕੋਈ ਮਾਂ ਬਾਪ ਨੂੰ ਗਾਲ ਤਾਂ ਕੱਢਦੇ ਨਾ ਗਲੀ 'ਚ ਤੇ ਮਾਰਨ ਤੱਕ ਜਾਂਦੇ ਆ, ਤੇ ਇੱਥੇ ਸਾਡਾ ਪਿਓ ਸੜਕਾਂ ਤੇ ਰੁਲਦਾ ਫਿਰਦਾ ਤੇ ਸਾਨੂੰ ਭੋਰਾ ਸ਼ਰਮ ਨਹੀਂ ਆਉਂਦੀ। ਇਸ ਕਰਕੇ ਬੇਨਤੀ ਆ, ਜੇ ਇਹ ਉਹਨਾਂ ਅਹੁਦਿਆਂ ਤੇ ਬੈਠੇ ਹੋ ਨਾ, ਇਹਨਾਂ ਅਹੁਦਿਆਂ ਦਾ ਸਤਿਕਾਰ ਵੀ ਕਾਇਮ ਰੱਖੋ। ਅਕਾਲੀ ਫੂਲਾ ਸਿੰਘ ਦੇ ਅਹੁਦੇ ਤੇ ਬਹਿਣਾ ਬਹੁਤ ਸੌਖਾ, ਪਰ ਅਕਾਲੀ ਫੂਲਾ ਸਿੰਘ ਬਣਨਾ ਬੜਾ ਔਖਾ। ਇੱਥੇ ਆਪਸੀ ਖਿੱਚੋਤਾਣ ਵੀ ਤਾਂ ਪਏ ਜੇ ਤੁਸੀਂ ਉਹਦੀ ਕੁਰਸੀ ਨਾ ਗਵਾ ਜੇ, ਉਹਨੂੰ ਕੁਰਸੀ ਨਾ ਮਿਲ ਜੇ ਕਿਤੇ, ਤੇ ਜਿਹੜੇ ਗੁਰੂ ਨੇ ਤੁਹਾਨੂੰ ਕੁਰਸੀਆਂ ਦਿੱਤੀਆਂ ਉਹ ਤੁਹਾਡੇ ਸੜਕਾਂ ਰੁਲਦਾ ਫਿਰਦਾ। ਇਹ ਸਾਡੀ ਬੇਨਤੀ ਹੈ ਜਥੇਦਾਰਾਂ ਨੂੰ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਨੇ ਉਹ, ਤੇ ਜਿਹੜੇ ਸਾਡੇ ਇੱਧਰ ਪੰਥ ਵੱਲੋਂ ਸਥਾਪਿਤ ਨੇ ਉਹ ਵੀ, ਤੇ ਜਿੰਨੇ ਵੀ ਸਾਡੀਆਂ ਜਥੇਬੰਦੀਆਂ, ਜਿੰਨੇ ਵੀ ਸਾਡੇ ਪ੍ਰਬੰਧ ਆ, ਸਿਰਫ ਇੱਕ ਬਾਬਾ ਮੇਜਰ ਸਿੰਘ ਨੇ ਜਿਹੜਾ ਸਾਡਾ ਸਾਥ ਦੇ ਰਹੇ ਇਸ ਕੇਸ ਦੇ ਵਿੱਚ, ਜਿਹੜੇ ਅਪਡੇਟ ਸਾਡੇ ਨਾਲ ਲੈਂਦੇ ਆ, ਕਰਦੇ ਗੱਲਬਾਤ ਜਾਂ ਪ੍ਰਸ਼ਾਸਨ ਨਾਲ ਕਰਦੇ ਆ। ਹੁਣ ਤੱਕ ਉਸ ਤੋਂ ਇਲਾਵਾ ਸਾਡੇ ਨਾਲ ਕੋਈ ਅਜੇ ਤੱਕ ਸਾਡੇ ਕੋਲ ਨਾਲ ਨਹੀਂ ਆਇਆ, ਕੋਈ ਕੋਈ ਤੁਰਿਆ ਨਹੀਂ। ਜਿਹੜੇ ਕੋਈ ਚਾਰ ਸਿੰਘ ਆਏ ਨੇ, ਇਹ ਉਹੀ ਨੇ ਜਿਹੜੇ ਕਿਰਤੀ ਨੇ ਆਪਣੇ, ਤੇ ਵਿਚਾਰੇ ਕਿਰਤ ਕਰਦੇ ਆ ਤੇ ਇਹਨਾਂ ਨੂੰ ਦਰਦ ਆ ਮਨ ਦੇ ਵਿੱਚ। ਸੋ ਬੇਨਤੀ ਆ ਕਿ ਆਪਾਂ ਗੁਰੂ ਵਾਸਤੇ ਜ਼ਰੂਰ ਖੜੀਏ, ਨਹੀਂ ਤੇ ਪ੍ਰਸ਼ਾਸਨ ਨੇ ਤੇ ਪਤਾ ਹੀ ਗੋਂਗਲੋ ਤੋਂ ਮਿੱਟੀ ਪਹਿਲਾਂ ਵੀ ਝਾੜੀ ਕਈ ਵਾਰੀ, ਹੁਣ ਵੀ ਝਾੜ ਦੇਣੀ ਆ। ਸੋ ਇੰਨੀਆਂ ਕੁ ਬੇਨਤੀਆਂ ਨੇ। ਸੱਤ ਤਰੀਕ ਨੂੰ ਸਵੇਰੇ ਮੀਰਾਕੋਟ ਚੌਂਕ ਅੰਮ੍ਰਿਤਸਰ ਏਅਰਪੋਰਟ ਰੋਡ ਦੇ ਉੱਤੇ ਸਾਰੀ ਸੰਗਤ ਇਕੱਠੀ ਹੋਊਗੀ, ਜੇਕਰ ਇਹਨਾਂ ਵੱਲੋਂ ਦੋਸ਼ੀ ਜਿਹੜਾ ਉਹ ਫੜ ਕੇ ਸੰਗਤ ਸਾਹਮਣੇ ਨਹੀਂ ਲਿਆਂਦਾ ਜਾਂਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਸੀ ਬਲਾਕ ਦੇ ਵਿੱਚ ਸਵੇਰੇ ਸੈਰ ਕਰਦੇ ਆ ਇਹ ਭਾਈ ਸਾਹਿਬ ਜਿਹੜੇ ਨੇ, ਇਹਨਾਂ ਨੂੰ ਗੁਰਬਾਣੀ ਦੀਆਂ ਦਸ ਸੈਂਚੀਆਂ ਅਰਥਾਂ ਸਮੇਤ ਸਾਹਿਬ ਸਿੰਘ ਦੇ ਜਿਹੜੇ ਟੀਕੇ ਨੇ ਉਹ ਮਿਲੇ ਕੂੜੇ ਦੇ ਢੇਰ ਦੇ ਵਿੱਚੋਂ, ਕੂੜੇ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ ਇਦਾਂ ਹੀ। ਤੇ ਇਹ ਸੈਰ ਕਰਦੇ ਆ ਇਹਨਾਂ ਨੇ ਦਰਸ਼ਨ ਹੋਏ ਦੇਖੇ ਤੇ ਇਹਨਾਂ ਨੇ ਉਸੇ ਵੇਲੇ ਹੀ ਲਾਗੇ ਲਾਗੇ ਜਿਹੜੇ ਕੋਈ ਭੈਣ ਭਰਾ ਸੀ, ਨਾਲੇ ਸਾਡੇ ਸਿੰਘ ਸੀ, ਇਹਨਾਂ ਨੂੰ ਦੱਸਿਆ ਤੇ ਉੱਥੋਂ ਪੋਥੀਆਂ ਜਿਹੜੀਆਂ ਨੇ ਚੱਕ ਕੇ ਤੇ ਨੇੜੇ ਗੁਰੂ ਘਰ ਸੁਭਾਇਮਾਨ ਕੀਤੀਆਂ ਨੇ। ਫਿਲਹਾਲ ਸੰਬੰਧਿਤ ਜਿਹੜਾ ਥਾਣਾ ਵਾ ਇੱਥੇ, ਉੱਥੇ ਥਾਣੇ ਜਿਹੜਾ ਵਾ ਉਹ ਇੱਥੇ ਇਨਫੋਰਮ ਕੀਤਾ ਸੀ, ਆਏ ਆ ਇੱਥੇ, ਤੇ ਉੱਥੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰੇ, ਸੀਸੀਟੀਵੀ ਲੱਗੇ ਨੇ ਕੈਮਰੇ, ਵੀ ਕੌਣ ਸੁੱਟ ਕੇ ਗਿਆ ਵਾ, ਤੇ ਗੱਡੀ ਸ਼ੱਕ ਦੇ ਘੇਰੇ ਵਿੱਚ ਆ, ਉਹਦੇ ਬਾਰੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰ ਰਿਹਾ। ਪਰ ਸਾਡਾ ਬੇੜਾ ਗਰਕ ਹੋ ਗਿਆ ਸਾਡਾ ਲੋਕਾਂ ਦਾ, ਪਤਾ ਨਹੀਂ ਕਿਉਂ ਕਿਹੜੀ ਖਾਤਰ ਇਹ ਕਰਤੂਤਾਂ ਹੋ ਰਹੀਆਂ ਨੇ। ਤੇ ਇਹ ਤਾਂ ਸ਼ਰੇਆਮ ਪਤਾ ਲੱਗਦਾ ਵੀ ਜਾਣ ਬੁੱਝ ਕੇ, ਕਿਉਂਕਿ ਸਾਰੀਆਂ ਪੋਥੀਆਂ ਸੈਂਚੀਆਂ ਜਿਹੜੀਆਂ ਨੇ ਬਿਲਕੁਲ ਨਵੀਆਂ ਨੇ, ਕੋਈ ਖੰਡਤ ਨਹੀਂ, ਕੋਈ ਬਿਰਧ ਨਹੀਂ ਆ। ਕਿਉਂਕਿ ਬਹੁਤੇ ਲੋਕ ਇਹ ਕਹਿੰਦੇ ਵੀ ਬਿਰਧ ਹੋ ਗਈਆਂ ਤੇ ਤਾਂ ਲੋਕਾਂ ਦਾ ਦਿਮਾਗ ਨਹੀਂ ਕੰਮ ਕਰਦਾ ਤੇ ਉਹ ਸੁੱਟ ਜਾਂਦੇ ਆ। ਪਰ ਇਹ ਤਾਂ ਵੱਡੇ ਬੇੜੇ ਗਰਕ ਕਰਨ ਵਾਲੀ ਗੱਲ ਹੈ ਨਾ ਵੀ ਜੇ ਬਿਰਧ ਵੀ ਹੋ ਗਈਆਂ ਨੇ ਤੇ ਗੁਰੂ ਘਰ ਬਚਾਓ ਸਤਿਕਾਰ ਕਰਦੇ ਹੋ, ਜਾਂ ਸ਼ਰਾਰਤਾਂ ਹੁੰਦੀਆਂ ਨੇ, ਕੁਝ ਲੋਕਾਂ ਵੱਲੋਂ ਕੀਤੀਆਂ ਵੀ ਗਈਆਂ ਨੇ। ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਸੀਗੀ ਵੀ ਇਹ ਇੱਕ ਪਰਿਵਾਰ ਈਸਾਈ ਧਰਮ ਦੇ ਵਿੱਚ ਤਬਦੀਲ ਹੋਇਆ ਤੇ ਉਹ ਤਬਦੀਲ ਹੋਣ ਤੋਂ ਬਾਅਦ ਉਹਨੂੰ ਪਾਸਟਰ ਨੇ ਗੱਲ ਕਹੀ ਵੀ ਤੁਹਾਡੇ ਘਰ ਜਿੰਨੀਆਂ ਗੁਰਬਾਣੀ ਦੀਆਂ ਪੋਥੀਆਂ ਤੇ ਫੋਟੋਆਂ ਨੇ ਉਹ ਆਪਣੇ ਘਰੋਂ ਬਾਹਰ ਕੱਢ ਦਿਓ। ਉਹਨੇ ਤੋੜੇ 'ਚ ਪਾ ਕੇ ਤੇ ਕੂੜੇ ਸੁੱਟੀਆਂ ਸੀ, ਫਰਾ ਫੜੀਆਂ ਗਈਆਂ ਸੀ।
ਇਹ ਸਿੱਧਾ ਹੀ ਕਹਿੰਦੇ ਸੁੱਟੀਆਂ ਗਈਆਂ ਨਾ,
ਤੇ ਇਹ ਵੀ ਜਿਹੜਾ ਵਾ ਉੱਥੇ ਤੋੜੇ 'ਚ ਨਹੀਂ ਪਾਈਆਂ, ਕਿਸੇ 'ਚ ਲਪੇਟੀਆਂ ਨਹੀਂ, ਐਂ ਹੀ ਸੁੱਟੀਆਂ ਹੋਈਆਂ ਸੀਗੀਆਂ। ਸੋ ਇਹ ਭਾਈ ਸਾਹਿਬ ਨੇ ਉੱਥੋਂ ਬਰਾਮਦ ਕਰਕੇ ਸਾਨੂੰ ਦੱਸਿਆ ਸੀ, ਪਹੁੰਚੇ ਆ, ਦੇਖਦੇ ਹਾਂ ਕਿ ਪਰ ਪੁਲਿਸ ਜਿਹੜੀ ਉਹ ਕੀ ਕਾਰਵਾਈ ਕਰਦੀ।
ਬੇਅਦਬੀ ਕੀਤੀ ਗਈ।
ਕੱਲ ਸਵੇਰੇ ਤਕਰੀਬਨ ਸੱਤ ਵਜੇ ਇਸ ਜਗ੍ਹਾ ਦੇ ਉੱਤੇ ਜਿਹੜੀਆਂ ਵਾ ਗੁਰਬਾਣੀ ਦੀਆਂ
ਸੈਂਚੀਆਂ।
ਦਸ ਸੈਂਚੀਆਂ, ਜਿਹੜੀਆਂ ਕਿ ਗਿਆਨੀ ਸਾਹਿਬ ਸਿੰਘ ਦੇ ਟੀਕੇ ਨੇ, ਉਹ ਕੋਈ ਬੰਦਾ ਇੱਥੇ ਅਣਪਛਾਤਾ ਸੁੱਟ ਗਿਆ ਸੀਗਾ ਇਸ ਕੂੜੇ ਦੇ ਢੇਰ ਦੇ ਵਿੱਚ। ਤੇ ਸੈਰ ਕਰਦੇ ਹੋਇਆਂ ਇੱਥੋਂ ਇੱਕ ਬਜ਼ੁਰਗ ਜਿਹੜੇ ਲੰਘ ਰਹੇ ਸੀਗੇ, ਢੀਂਗਰਾ ਸਾਹਿਬ, ਉਹਨਾਂ ਦੀ ਦੁਕਾਨ ਹੈ ਇੱਥੇ ਅੱਗੇ, ਉਹਨਾਂ ਨੇ ਦੇਖੀਆਂ ਤੇ ਦੇਖਣ ਤੋਂ ਬਾਅਦ ਉਹਨਾਂ ਨੇ ਗੁਰੂ ਘਰ ਦੀ ਇੱਥੇ ਕਮੇਟੀ ਹੈ, ਗੁਰੂ ਘਰ ਦੇ ਪ੍ਰਬੰਧਕ, ਉਹਨਾਂ ਨੂੰ ਸੰਪਰਕ ਕੀਤਾ, ਸਾਨੂੰ ਕੀਤਾ।
ਗੁਰਬਾਣੀ ਦੀਆਂ ਪੋਥੀਆਂ ਜਿਹੜੀਆਂ ਨੇ ਉਹ ਸਰਕਾਰ ਸਾਹਿਬ ਉੱਤੇ ਗੁਰਦੁਆਰਾ ਸਾਹਿਬ ਅਸੀਂ ਸ਼ੋਭਤ ਕਰਤੀਆਂ। ਕੱਲ੍ਹ ਦਾ ਜਿਹੜਾ ਵਾ ਉਹ ਅਸੀਂ ਲੱਗੇ ਹੋਏ ਆ, ਆਲੇ ਦੁਆਲੇ ਦੇ ਜਿੰਨੇ ਵੀ ਕੈਮਰੇ ਨੇ ਉਹ ਫਰੋਲ ਰਹੇ ਆ। ਇੱਕ ਇਹਦੇ ਵਿੱਚ ਗੱਡੀ ਸ਼ੱਕ ਦੇ ਘੇਰੇ 'ਚ ਆਈ ਸੀਗੀ, ਉਹਦੇ ਬਾਰੇ ਜਾਂ ਹੋਰ ਜਿੱਥੇ ਵੀ ਯਾਨੀ ਕਿ ਕੋਈ ਵੀ ਸਾਨੂੰ ਸ਼ੱਕ ਪੈਂਦਾ ਉਹਦੀ ਜਾਂਚ ਪੜਤਾਲ ਕਰ ਰਹੇ ਆ। ਇੱਥੇ ਕੈਮਰਾ ਵਾ ਜਿਹੜਾ ਉਹ ਬਿਲਕੁਲ ਸਾਹਮਣੇ ਆ ਗੇਟ ਦੇ ਪਰਲੇ ਬੰਨੇ, ਉਸ ਗੇਟ ਦੇ ਵਿੱਚ ਇੱਥੇ ਜਿਹੜੀਆਂ ਵੀ ਗੱਡੀਆਂ ਖਲੋਤੇ ਤਰ੍ਹਾਂ ਅਸੀਂ ਖਲੋਤੇ ਆ ਕੇ, ਇਹ ਐਕਟਿਵਾ ਖੜੀ ਆ, ਉਹ ਗੱਡੀ ਖੜੀ ਆ, ਉਹ ਆਏ ਨੇ ਤੇ ਉਹ ਸ਼ੱਕ ਦੇ ਘੇਰੇ ਵਿੱਚ ਨੇ, ਉਹਦੀ ਜਾਂਚ ਹੋ ਰਹੀ ਆ। ਪ੍ਰਸ਼ਾਸਨ ਦੀ ਇੱਕ ਟੀਮ ਜਿਹੜੀ ਆ, ਪ੍ਰਸ਼ਾਸਨ ਨੇ ਕਿਹਾ ਵੀ ਉਹ ਵੀ ਲੱਗੀ ਆ। ਅਸੀਂ ਜਿੰਨੇ ਕੁ ਜੋਗੇ ਆ ਆਪਣੇ ਨਾਲ ਦੋ ਚਾਰ ਸਿੰਘ ਜਿਹੜੇ ਲਾ ਕੇ ਜਿਹੜੇ ਇੱਥੇ ਘਰਾਂ ਦੇ ਵਿੱਚ ਕੈਮਰੇ ਆ ਉਹ ਅਸੀਂ ਫੋਲ ਰਹੇ ਆ। ਪਰ ਵੇਖੋ ਤਰਾਸਦੀ ਸਾਡੀ ਇਹ ਆ ਵੀ ਜੋ ਦੁਸ਼ਮਣ ਚਾਹੁੰਦਾ ਸੀ ਨਾ ਪੰਥ ਵਿਰੋਧੀ, ਜੋ ਚਾਹੁੰਦੇ ਸੀ ਉਹੀ ਹੋ ਗਿਆ। ਉਹ ਇਹ ਚਾਹੁੰਦੇ ਸੀ ਵੀ ਗੁਰਬਾਣੀ ਦੀ ਬੇਅਦਬੀ ਹੋਵੇ, ਜਦੋਂ ਵੀ ਕਿਤੇ ਗੁਰੂ ਸਾਹਿਬ ਦੀ ਪੋਥੀਆਂ ਦੀ ਹੋਵੇ ਤੇ ਸਿੱਖਾਂ ਲਈ ਇਹ ਗੱਲ ਆਮ ਹੋ ਜੇ, ਯਾਨੀ ਕਿ ਸਿੱਖਾਂ ਨੂੰ ਫਰਕ ਹੀ ਨਾ ਪਵੇ, ਤੇ ਉਹ ਹੋ ਗਿਆ। ਇਹ ਗੱਲ ਮੈਂ ਪਤਾ ਨਹੀਂ ਕਿੰਨੇ ਕੁ ਚਿਰ ਤੋਂ ਇਹ ਗੱਲ ਸਟੇਜਾਂ ਤੇ, ਸੋਸ਼ਲ ਮੀਡੀਆ ਤੇ, ਸੰਗਤਾਂ ਦੇ ਵਿੱਚ ਇਹ ਗੱਲ ਉੱਚੀ ਉੱਚੀ ਕੂਕ ਕੂਕ ਕੇ ਕਹਿ ਰਿਹਾ ਵੀ ਉਹ ਚਾਹੁੰਦੇ ਸੀ ਲੋਕ, ਉਹੀ ਹੋ ਰਿਹਾ ਵੀ ਜਦੋਂ ਵੀ ਕਿਤੇ ਬੇਅਦਬੀ ਹੁੰਦੀ ਸੀ ਤੇ ਸਾਡੇ ਸਿੱਖ ਜਿਹੜੇ ਸੀ ਉਹਨਾਂ ਦੇ ਹਿਰਦੇ ਵਲੂੰਧਰਦੇ ਸੀ ਤੇ ਉਹ ਇਕੱਠੇ ਹੁੰਦੇ ਸੀ, ਹਜ਼ਾਰਾਂ ਦੀ ਗਿਣਤੀ ਇਕੱਠੇ, ਸੈਂਕੜੇ ਦੀ ਗਿਣਤੀ ਇਕੱਠੇ ਹੁੰਦੇ ਸੀ। ਪਰ ਕੱਲ੍ਹ ਵੇਖੋ ਤਰਾਸਦੀ ਸਾਡੀ ਵੀ ਕੱਲ੍ਹ ਅਸੀਂ ਇਕੱਠੇ ਹੋਏ ਇੱਥੇ, ਜਿੰਨੇ ਕੁ ਜੋਗੇ ਸੀਗੇ ਸਿੰਘਾਂ ਨੂੰ ਲਾਗੇ ਲਾਗੇ ਕਿਹਾ ਆਏ, ਜਿੰਨੇ ਕੁ ਜੋਗੇ ਸਿੰਘ ਸਾਰੇ ਕਿਰਤੀ ਵਿਚਾਰੇ ਉਹ ਆਏ, ਪਰ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਸਾਡੇ ਕੋਲ ਬੰਦਾ ਵੜਿਆ। ਸਾਰੀ ਦਿਹਾੜੀ ਸ਼ਾਮ ਨੂੰ ਮੈਨੂੰ ਫੋਨ ਆਇਆ ਤਕਰੀਬਨ ਛੇ ਵਜੇ ਦੇ ਕਰੀਬ ਕਿ ਜਿਹੜਾ ਵਾ ਇੱਥੇ ਸਵੇਰੇ ਸੱਤ ਵਜੇ ਬੇਅਦਬੀ ਦੇ ਪਤਾ ਲੱਗਾ ਵਾ, ਬਾਰਾਂ ਘੰਟੇ ਬਾਅਦ ਐਸਜੀਪੀਸੀ ਇੱਥੇ ਹੁੰਦੀ। ਉਸ ਤੋਂ ਇਲਾਵਾ ਕੋਈ ਜ਼ਿੰਮੇਵਾਰ ਸ਼ਖਸੀਅਤ ਨਹੀਂ, ਸਿਰਫ ਸਤਿਕਾਰ ਕਮੇਟੀ ਵੱਲੋਂ ਇੱਕ ਸਿੰਘ ਭਾਈ ਬਲਵੀਰ ਸਿੰਘ ਮੁੱਛਲ ਆਏ ਤੇ ਗਿਆਨੀ ਤੇਜਵੀਰ ਸਿੰਘ ਜਿਹੜੇ ਇੱਥੇ ਅੰਮ੍ਰਿਤਸਰ ਸਾਹਿਬ ਸਾਡੇ ਨਾਲ ਸੇਵਾ ਕਰਦੇ ਉਹ ਆਏ, ਜਾਂ ਲੋਕਲ ਸਿੰਘ ਜਿਹੜੇ ਸਾਨੂੰ ਜਾਣਦੇ ਨੇ ਕਿਰਤੀ ਨੇ ਲਾਗੇ ਜਾ ਕੇ ਉਹ ਆਏ। ਕੋਈ ਜਥੇਬੰਦੀ ਵੱਡੀ, ਕੋਈ ਸਾਡਾ ਲੀਡਰ ਵੱਡਾ, ਈਵਨ ਨਾ jathedar ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ akal takhat sahib ਦੇ ਉਹਨਾਂ ਦੇ ਵੱਲੋਂ ਦੋ ਬੇਅਦਬੀਆਂ ਹੋਈਆਂ ਹੇਠ ਦੇ ਉੱਤੇ, ਇੱਕ ਹੋਈ ਉੱਥੇ ਮੁਰਾਦਪੁਰੇ ਰਾਮਪੁਰੇ ਪਿੰਡ ਤੇ ਇੱਕ ਜਿਹੜੀ ਘਟਨਾ ਇੱਥੇ ਹੋਈ। ਪੰਜਾਂ ਦਿਨਾਂ ਦੇ ਵਿੱਚ ਦੋ ਬੇਅਦਬੀਆਂ ਹੋ ਗਈਆਂ ਤੇ ਪਰ ਕੋਈ ਵੀ ਸਾਡੇ ਬੰਦੇ ਜਿਹੜੇ ਨੇ ਸਾਹਮਣੇ ਨਹੀਂ ਆਏ, ਸੁਹਿਰਦਤਾ ਨਹੀਂ ਵਿਖਾ ਰਹੇ ਅਸੀਂ। ਇਹਦਾ ਮਤਲਬ ਵੀ ਉਹੀ ਜੋ ਚਾਹੁੰਦੇ ਸੀ ਉਹ ਵੀ ਆਮ ਹੀ ਗੱਲ ਹੈ। ਇੱਥੇ ਗੱਲ ਇਹ ਨਹੀਂ ਵੀ ਇਕੱਲਾ ਅਕਾਲੀ ਵੀ ਮੈਂ ਹੀ ਇਕੱਲਾ ਕਰਦਾ, ਮੈਂ ਨਾ ਕਰੂੰ ਕੋਈ ਹੋਰ ਸਿੱਖ ਆਜੂ, ਕੋਈ ਇਹ ਨਹੀਂ ਹੈਗਾ ਵੀ ਮੈਂ ਸਿਰ ਤੇ ਚੁੱਕਿਆ ਸਾਰਾ ਕੁਝ। ਪਰ ਸਾਡੇ ਕੋਲ ਤਾਂ ਜਰਿਆ ਨਹੀਂ ਜਾਂਦਾ, ਧਰਿਆ ਨਹੀਂ ਜਾਂਦਾ, ਵੇਖਿਆ ਨਹੀਂ ਜਾਂਦਾ ਵੀ ਅਸੀਂ ਸਾਡਾ ਪਿਓ ਸੜਕਾਂ ਤੇ ਰੁਲਦਾ ਫਿਰਦਾ ਹੋਵੇ ਤੇ ਅਸੀਂ ਨਵੇਂ ਸਾਲ ਮਨਾਉਣ ਦੀਆਂ ਤਿਆਰੀਆਂ ਕਰਦੇ ਫਿਰੀਏ। ਸਾਡੇ ਕੋਲ ਤਾਂ ਇਹ ਹੋਣਾ ਨਹੀਂ। ਸਾਡੇ ਤੋਂ ਜਿੰਨੇ ਕੁ ਮਹਾਰਾਜ ਨੇ ਸਵਾਸ ਬਖਸ਼ੇ ਨੇ, ਜਿੰਨੇ ਕੁ ਨਾਲ ਕਿਰਤੀ ਸਿੰਘ ਨੇ ਵਿਚਾਰੇ ਆਪਣੇ ਕੰਮ ਕਾਰ ਛੱਡ ਕੇ ਸਾਰੇ ਅੱਜ ਫੇਰ ਸਵੇਰ ਦਾ ਲੱਭ ਰਹੇ ਆ ਇੱਥੇ ਵੀ ਕੋਈ ਦੋਸ਼ੀ ਲੱਭ ਜੇ ਤੇ ਪਤਾ ਲੱਗ ਜੇ ਵੀ ਇਹ ਦੋਸ਼ੀ ਨੇ ਕਿਉਂ ਕੀਤਾ, ਕਿਹਨੇ ਕੀਤਾ, ਕਿਉਂ ਕਰਾਇਆ। ਤੁਹਾਨੂੰ ਦੱਸ ਦਿੰਦੇ ਆ ਵੀ ਇਸੇ ਤਰ੍ਹਾਂ ਹੀ ਅੱਗੇ ਜਿੱਥੇ ਆ ਕੈਮਰੇ ਲੱਗੇ ਨੇ ਇੱਥੇ ਇਲਾਕੇ ਦੇ ਵਿੱਚ ਥਾਵਾਂ ਥਾਵਾਂ ਦੇ ਉੱਤੇ, ਉਹ ਕੱਲਾ ਕੱਲਾ ਕੈਮਰਾ ਜਿਹੜਾ ਅਸੀਂ ਫੋਲ ਰਹੇ ਹਾਂ।
ਤਾਂ ਕਿ ਕੁਝ ਪਤਾ ਲੱਗ ਜੇ। ਪ੍ਰਸ਼ਾਸਨ ਕਹਿ ਰਿਹਾ ਵੀ ਇੱਕ ਟੀਮ, ਮੈਨੂੰ ਸੱਚੀ ਜੀ ਨਹੀਂ ਕਰਦਾ ਵੀਡੀਓ ਵੀਡੀਓ ਪਾਉਣ ਨੂੰ, ਜੀ ਨਹੀਂ ਕਰਦਾ ਕੋਈ ਬੇਅਦਬੀ ਦੀ ਫੋਟੋ ਪਾਉਣ ਨੂੰ। ਆਪਣੇ ਵੀ ਭੈਣ ਭਰਾ ਇਹ ਗੱਲ ਕਹਿੰਦੇ, ਯਾਰ ਤੁਸੀਂ ਜਦੋਂ ਗੁਰੂ ਸਾਹਿਬ ਦੇ ਅੰਗ ਪਾਟਿਆਂ ਦੀ ਫੋਟੋ ਕਿਉਂ ਪਾਉਂਦੇ ਹੋ? ਦੱਸੋ ਕੀ ਕਰੀਏ ਫਿਰ? ਜਿੰਨਾ ਚਿਰ ਤੱਕ ਮਸਲਾ ਮੀਡੀਆ 'ਚ ਨਹੀਂ ਲਿਆਉਂਦੇ, ਸੋਸ਼ਲ ਮੀਡੀਆ 'ਤੇ ਨਹੀਂ ਕਰਦੇ, ਓਨਾ ਚਿਰ ਤੱਕ ਪ੍ਰਸ਼ਾਸਨ ਜਿਹੜਾ ਉਹ ਜਾਗਦਾ ਨਹੀਂ। ਤੇ ਸਾਡੇ ਨਾਲ ਹੋਈ ਆ ਪਹਿਲਾਂ ਵੀ ਤੇ ਹੁਣ ਵੀ। ਰਾਮਪੁਰ ਦੀ ਘਟਨਾ ਦੀ ਗੱਲ ਤਾਂ ਦੱਸਦੀ ਵੀ ਚਾਰ ਘੰਟੇ ਅਸੀਂ ਫੋਨ ਕਰਦੇ ਰਹੇ, ਪ੍ਰਸ਼ਾਸਨ ਨੂੰ ਕੋਈ ਨਹੀਂ ਬੌੜਿਆ। ਜਦੋਂ ਫੇਸਬੁੱਕ ਤੇ ਪੋਸਟ ਪਾਈ ਤੇ ਪੰਦਰਾਂ ਮਿੰਟਾਂ ਵਿੱਚ ਸਾਡੇ ਕੋਲ ਪ੍ਰਸ਼ਾਸਨ ਉੱਥੇ ਆ ਗਿਆ ਸੀ। ਇੱਥੇ ਵੀ ਪ੍ਰਸ਼ਾਸਨ ਤੱਕ ਗੱਲ ਜਿਹੜੀ ਆ ਸਾਰੀ ਗਈ ਹੈ, ਵੱਡੇ ਅਫਸਰਾਂ ਤੱਕ ਗੱਲ ਸਾਰੀ ਗਈ ਹੈ, ਠੀਕ ਹੈ। ਜਥੇਬੰਦੀਆਂ ਕਿਹਨੂੰ ਨਹੀਂ ਪਤਾ ਤੇ ਕੀ ਇੱਥੇ ਇਕੱਲਾ ਅਕਾਲੀ ਜਿਹੜਾ ਵਾ
ਰਣਜੀਤ ਐਵਨਿਊ ਸਿੱਖਾਂ ਨੂੰ ਨੀ ਪਤਾ ਇੱਥੇ ਜਿਹੜੇ ਰਹਿਣ ਹਾਂ
ਜੀ ਅੰਮ੍ਰਿਤਸਰ ਸ਼ਹਿਰ ਸਿੱਖਾਂ ਨੂੰ ਨਹੀਂ ਪਤਾ। ਇਸ ਤਰ੍ਹਾਂ ਦੇ ਜਿਹੜੇ ਕਿਰਤੀ ਸਿੱਖ ਨੇ, ਆ ਆ ਵੇਖੋ, ਆ ਕਿਰਤੀ ਸਿੱਖ ਨੇ ਜਿਹੜੇ ਦਿਹਾੜੀ ਨੱਪੇ ਕਰਦੇ ਫਿਰਦੇ ਵਿਚਾਰੇ, ਇਹ ਸਾਡਾ ਸਾਥ ਦੇ ਰਹੇ ਨੇ। ਇਹ ਆਪਣੇ ਕੰਮ ਕਾਰ ਛੱਡ ਕੇ ਆ ਕੇ ਸਾਡਾ ਸਾਥ ਦੇ ਰਹੇ ਨੇ। ਤੇ ਕੀ ਜਿਹੜੇ ਸ਼ਹਿਰ ਦੇ ਵਿੱਚ ਸਿੱਖ ਜਥੇਬੰਦੀਆਂ ਨੇ, ਸਿੱਖ ਆਗੂ ਨੇ, ਉਹ ਸਾਰੇ ਕਿੱਥੇ ਚਲ ਗਏ? ਉਹ ਕਿੱਥੇ ਬਿਜ਼ੀ ਨੇ ਉਹ? ਕੀ ਅਸੀਂ ਚਾਰ ਬੰਦੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਕੋਈ ਗੱਲਬਾਤ ਨਹੀਂ ਕਰ ਸਕਦੇ, ਕੋਈ ਦਬਾਅ ਨਹੀਂ ਪਾ ਸਕਦੇ ਕਿ ਯਾਰ ਦੋਸ਼ੀ ਲੱਭੋ? ਕਈ ਤਾਂ ਜਾਂਦਾ ਪ੍ਰਸ਼ਾਸਨ ਲੱਭ ਰਹੇ ਆ, ਲੱਭ ਰਹੇ ਆ, ਪਰ ਕਿਹੜੀ ਸਪੀਡ ਨਾਲ ਲੱਭ ਰਹੇ, ਕਿੱਦਾਂ ਲੱਭ ਰਹੇ ਆ? ਉਹਨਾਂ ਨਾਲ ਤਾਂ ਬੰਦੇ ਸਾਡੇ ਵੱਧ ਲੱਗੇ ਕੈਮਰੇ ਲੱਭਣ ਡਏ ਕੈਮਰੇ 'ਚ। ਉਹਨਾਂ ਕੋਲ ਇੱਕ ਕੇ ਦੋ ਬੰਦੇ ਬਸ ਲਾਈ ਗਈ ਟੀਮ, ਅਖੇ ਟੀਮ ਲਾਈ ਆ ਜੀ।
ਜੇ
ਜੇ ਕਿਤੇ ਇਹ ਕੋਈ ਇਦਾਂ ਦੀ ਘਟਨਾ, ਕੋਈ ਇਦਾਂ ਦੀ ਵਾਰਦਾਤ ਕਿ ਸਾਡੇ ਅੱਗੇ ਸਿੱਖ ਨੇ ਕੀਤੀ ਹੁੰਦੀ ਨਾ, ਤੇ ਹੁਣ ਤੱਕ ਟੱਬਰ ਚੁੱਕ ਲੈਣੇ ਸਾਰੇ ਸਾਡੇ ਉਹਨਾਂ ਨੇ। ਹੁਣ ਤੱਕ ਯੂਪੀ ਤੱਕ ਲੈ ਨਾ ਅਗਲੇ ਜਾ ਕੇ ਵੇਖੋ ਚੱਕ ਕੇ ਮੁੰਡਿਆਂ ਨੂੰ। ਜੇ ਉਹਨਾਂ ਨੇ ਕੋਈ ਗਲਤ ਕੀਤਾ ਸੀ ਕਾਨੂੰਨ ਦੇ ਅਨੁਸਾਰ, ਤੇ ਕਿੱਥੋਂ ਜਾ ਕੇ ਮੁੰਡੇ ਚੱਕ ਕੇ ਲੈਂਦੇ ਆ ਕੇ ਮਾਰਦੇ? ਤੇ ਇੱਥੇ ਗੁਰੂ ਸਾਡਾ ਸੜਕਾਂ ਤੇ ਰੁਲਦਾ ਫਿਰਦਾ ਹੋਵੇ ਤੇ ਸਾਨੂੰ ਸ਼ਰਮ ਨਾ ਹੋਵੇ ਭੋਰਾ ਵੀ ਅਸੀਂ ਚਾਰ ਬੰਦੇ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਤੇ ਗੱਲਬਾਤ ਕਰ ਲਈਏ। ਹਜੇ ਵੀ ਨਹੀਂ ਹੋਣਾ ਕਿਸੇ ਨੇ, ਮੈਨੂੰ ਪਤਾ ਅਜੇ ਵੀ ਆ ਫੇਸਬੁੱਕ ਦੇ ਉੱਤੇ ਵੇਖ ਲੈਣਾ ਲੋਕਾਂ ਲਾਈਵ, ਥੱਲੇ ਕਮੈਂਟ ਕਰ ਦੇਣੇ ਆ, ਕੋਈ ਐਸਜੀਪੀਸੀ ਨੂੰ ਗਾਲਾਂ ਕੱਢ ਲੂਗਾ, ਕੋਈ ਜਥੇਬੰਦੀਆਂ ਨੂੰ ਕੱਢ ਲੂ, ਪਰ ਨਿਤਰਨਾ ਫੇਰ ਨਹੀਂ ਕਿਸੇ ਨੇ ਮੈਦਾਨ ਦੇ ਵਿੱਚ। ਗਰਾਊਂਡ ਤੇ ਕੰਮ ਕਰਨ ਦੇ ਵਿੱਚ ਤੇ ਸੋਸ਼ਲ ਮੀਡੀਆ ਉੱਤੇ ਕਮੈਂਟ ਕਰਨ ਦੇ ਵਿੱਚ ਬੜਾ ਫਰਕ ਜੇ। ਤੇ ਨਾ ਫੇਸਬੁੱਕ ਜੋਗੇ ਰਹਿ ਜਾਈਏ ਸਿੱਖੋ, ਨਹੀਂ ਤੇ ਬੇੜਾ ਗਰਕ ਹੋ ਰਿਹਾ ਜੇ ਤੁਹਾਡਾ, ਤੇ ਇਹ ਆਪਣਾ ਹੋ ਜਾਣਾ ਜੇ। ਕਿਉਂਕਿ ਗੁਰੂ ਤੋਂ ਉੱਤੇ ਤਾਂ ਕੁਛ ਨਹੀਂ ਹੈਗਾ ਸਾਡੇ ਕੋਲ। ਤੇ ਜੇ ਗੁਰੂ ਸਾਡਾ ਸੜਕਾਂ ਤੇ ਰੁਲਦਾ ਫਿਰਦਾ ਵਾ, ਤੇ ਫਿਰ ਉਸ ਤੋਂ ਅੱਗੇ ਕੀ ਹੈ ਆਪਣੇ ਵਾਸਤੇ, ਕੀ ਕੀ ਆਪਣੀ ਜ਼ਿੰਦਗੀ ਕੀ ਹੈ, ਕੀ ਆਪਾਂ ਲੋਕਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਕੀ ਦੱਸਾਂਗੇ ਆਪਾਂ ਕਿ ਸਾਡਾ ਪਿਓ ਸੜਕਾਂ ਤੇ ਰੁਲਦਾ ਫਿਰਦਾ ਸੀ, ਜਿਹੜਾ ਜੀ ਕਰਦਾ ਸੀ ਉਹ ਅੰਗ ਪਾੜ ਕੇ ਸੜਕਾਂ ਤੇ ਖਿਲਾਰ ਦਿੰਦਾ ਹੈ, ਜਿਹੜਾ ਜੀ ਕਰਦਾ ਸੀ ਸਾਡੀਆਂ ਗੁਰਬਾਣੀ ਦੀਆਂ ਪੋਥੀਆਂ ਨੂੰ ਨਾਲੀਆਂ 'ਚ ਰੂੜੀਆਂ ਸੁੱਟ ਦਿੰਦਾ ਸੀਗਾ। ਅਸੀਂ ਕਰਦੇ ਸੀ, ਅਸੀਂ ਚਾਰ ਦਿਨ ਰੌਲਾ ਪਾ ਕੇ ਫਿਰ ਘਰੋਂ ਘਰੀ ਬਹਿ ਜਾਂਦੇ ਹਾਂ ਜਾ ਕੇ। ਸ਼ਰਮ ਨੂੰ ਹੱਥ ਮਾਰੀਏ। ਜੇ ਕਿਸੇ ਦੇ ਪੈਸੇ ਕੋਈ ਪਿਓ ਨੂੰ ਗਾਲ ਕੱਢਦੇ ਨਾ, ਕੋਈ ਵੈਸੇ ਮੰਨ ਲਾ ਕਿਸੇ ਦੇ ਪਿਓ ਨੂੰ ਗਾਲ ਕੱਢਦੇ ਕੋਈ ਪਿੰਡ 'ਚ ਗਲੀ ਗੁਆਂਢ ਤੇ, ਲੋਕ ਮਾਰਨ ਤੱਕ ਜਾਂਦੇ ਆ। ਕੋਈ ਕਿਸੇ ਦੀ ਪੱਗ ਲਾਹੁੰਦੇ ਮਾਰਨ ਤੱਕ ਜਾਂਦੇ ਵੀ ਮੇਰੀ ਪੱਗ ਨੂੰ ਹੱਥ ਪਾ ਲਿਆ, ਕੋਈ ਧੀ ਭੈਣ ਛੇੜਦੇ ਕਿਸੇ ਦੀ ਕੋਈ ਤੇ ਮਾਰ ਜਾਨੋਂ ਤੱਕ ਮਾਰਨ ਦੀ ਕੋਸ਼ਿਸ਼ ਕਰਦੇ ਅਗਲੇ। ਦੁਨਿਆਵੀ ਹੈ। ਤੇ ਇੱਥੇ ਸਾਡਾ ਪਿਓ ਜਿਹੜਾ ਵਾ ਉਹ ਸੜਕਾਂ ਤੇ ਰੁਲਦਾ ਫਿਰਦਾ, ਸਾਨੂੰ ਭੋਰਾ ਸ਼ਰਮ ਨਹੀਂ ਆਉਂਦੀ ਸਿੱਖਾਂ ਨੂੰ।
ਇੰਨੀ ਵੀ ਰੰਚ ਭਰ ਮਾਤਰਾ ਸਾਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਚਾਰ ਸੀ ਇਕੱਠੇ ਹੋ ਜਾਈਏ ਵੀ ਲਓ ਭਾਈ ਅਸੀਂ ਲੱਗੇ ਸੜਕਾਂ ਜਾਮ ਕਰਨ ਲੱਗੇ, ਹਾਈਵੇ ਜਾਮ ਕਰਨ ਲੱਗੇ, ਨਹੀਂ ਤੇ ਦੋਸ਼ੀ ਫੜੋ ਤੇ ਕਾਨੂੰਨ ਬਣਾਓ ਕੋਈ ਸਖਤ ਵੀ ਤਾਂ ਕਿ ਕੋਈ ਇਦਾਂ ਦਾ ਕੁਝ ਨਾ ਕਰੇ, ਪਰ ਕਿਸੇ ਨੇ ਕੁਝ ਨਹੀਂ ਕਰਨਾ। ਮੈਂ ਇੱਥੇ ਕੁੱਤੇ ਨੂੰ ਭੌਂਕ ਕੇ ਚੱਲ ਜਾਣਾ, ਜੀ ਨਹੀਂ ਕਰਦਾ ਸੰਗਤ ਜੀ ਇਹ ਗੱਲਾਂ ਕਹਿਣ ਨੂੰ ਕਰਨ ਨੂੰ, ਪਰ ਇਹ ਸੱਚ ਆ ਕਿਉਂਕਿ ਅਸੀਂ ਗਰਾਊਂਡ ਤੇ ਖੜੇ ਆ, ਸਾਨੂੰ ਗਰਾਊਂਡ ਹਕੀਕਤ ਦਾ, ਤਲਖ ਹਕੀਕਤ ਦਾ ਪਤਾ ਵੀ ਇੱਥੇ ਕੀ ਹੁੰਦਾ। ਕਿਰਤੀ ਜਿਹੜੇ ਸਿੱਖ ਨੇ ਮਾੜੇ ਮੋੜ ਵਿਚਾਰੇ ਉਹੀ ਨੇ। ਉਦਣ ਉੱਥੇ ਰਾਮਪੁਰੇ ਵੀ ਤਿੰਨ ਦਿਨ ਅਸੀਂ ਜਾ ਕੇ ਪਿੱਟਦੇ ਰਹੇ, ਠੀਕ ਆ, ਪਿੰਡ ਦੇ ਵਿੱਚੋਂ ਚਾਰ ਜੀ ਨਹੀਂ ਬਾਹਰ ਨਿਕਲੇ, ਅਜੇ ਤੱਕ ਨਹੀਂ ਨਿਕਲੇ।
ਪਿੰਡ ਨਹੀਂ ਬਾਹਰ ਨਿਕਲਿਆ।
ਆ ਰਣਜੀਤ ਹੈ, ਉਹਨੂੰ ਕੱਲ੍ਹ ਦਾ ਪਿੱਟਣ ਡਏ, ਕੋਈ ਇੱਥੇ ਬਾਹਰ ਨਿਕਲਿਆ? ਕਿਸੇ ਨੇ ਨਹੀਂ ਬਾਹਰ ਆਉਣਾ, ਕਿਉਂਕਿ ਇਹ ਕਿਸੇ ਦਾ ਨਿੱਜ ਨਹੀਂ ਹੈਗਾ। ਇੱਥੇ ਹੁੰਦੀ ਕੋਈ ਨਿੱਜੀ ਗੱਲ, ਕਿਸੇ ਦੀ ਕੋਈ ਪ੍ਰਾਪਰਟੀ ਦਾ ਕਬਜ਼ਾ ਕਰਨ ਡਿਆ ਹੁੰਦਾ ਇੱਥੇ ਕੋਈ, ਇੱਥੇ ਕੋਈ ਉੱਦਾਂ ਗੱਲਬਾਤ ਹੁੰਦੀ ਤੇ ਭਾਵੇਂ ਸਿਰ ਪੜ ਤੱਕ ਜਾਂਦੇ, ਪਰ ਗੱਲ ਗੁਰੂ ਦੀ ਹੈ, ਇਸ ਕਰਕੇ ਸਾਨੂੰ ਭੋਰਾ ਸ਼ਰਮ ਨਹੀਂ। ਕਿਰਤਘਣ ਹੋ ਗਏ ਅਸੀਂ, ਤੇ ਕਿਰਤਘਣਤਾ ਦੀ ਹੱਦ ਆਏ ਵੀ ਐਡਾ ਵੱਡਾ ਸ਼ਹਿਰ ਹੋਵੇ ਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਗੁਰਬਾਣੀ ਦੀਆਂ ਪੋਥੀਆਂ ਕੋਈ ਨਾਲੀ ਸੁੱਟ ਜੇ ਗਲੀ 'ਚ, ਕੂੜੇ ਦੇ ਵਿੱਚ, ਤੇ ਅਸੀਂ ਬਾਹਰ ਨਾ ਨਿਕਲੀਏ, ਅਸੀਂ ਉੱਠ ਕੇ ਹਿੰਮਤ ਨਾ ਕਰੀਏ, ਚਾਰ ਸੀ ਵੀ ਲਓ ਭਾਈ ਸਾਡਾ ਗੁਰੂ ਸੜਕਾਂ ਤੇ ਰੁਲਦਾ ਫਿਰਦਾ ਤੇ ਆਓ ਸਾਨੂੰ ਇਨਸਾਫ ਦਿਓ। ਕੋਈ ਸਾਡਾ ਜਾਇਦਾਦ ਨਹੀਂ ਤੱਕਦਾ ਬੋਲਿਆ ਅਜੇ ਤੱਕ। ਦੋ ਬੇਅਦਬੀਆਂ ਹਟੀਆਂ, ਕੋਈ ਅਕਾਲ ਤਖਤ ਦਾ jathedar ਦਾ ਬਿਆਨ ਆਇਆ ਕਿਸੇ ਦਾ ਤੁਹਾਨੂੰ? ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਕੋਈ ਬਿਆਨ ਆਇਆ? ਜਿਹੜੇ ਸਾਡੇ ਵੱਲੋਂ ਬਣਾਏ ਗਏ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਬੇਅਦਬੀਆਂ ਹੋਣੀਆਂ ਪੰਜਾਬ ਦੇ ਵਿੱਚ? ਉਹਨਾਂ ਦਾ ਕੋਈ ਸਟੇਟਮੈਂਟ ਕੋਈ ਬਿਆਨ ਆਇਆ? ਇਹ ਤਾਂ ਇਦਾਂ ਲੱਗਦਾ ਵੀ ਠੀਕ ਹੈ ਯਾਰ, ਉਹ ਅਕਾਲੀ ਵੀ ਨਹੀਂ ਗਏ ਆ, ਉਹ ਉਹਨਾਂ ਨੇ ਰੌਲਾ ਪਾ ਕੇ ਆ ਜਾਣਾ, ਜਿੰਨੇ ਕੁ ਜੋਗੇ ਹੈਗੇ ਆ ਚਾਰ ਸੀ। ਹੁਣ ਉਹ ਕੀ ਇਕੱਲੇ ਬਲਵੀਰ ਸਿੰਘ ਮੁੱਛਲ ਦਾ ਜਾਂ ਉਹ ਕਹਿੰਦੇ ਤੇਜਵੀਰ ਸਿੰਘ ਦਾ ਜਾਂ ਅਕਾਲੀ ਦਾ ਕੰਮ ਆ, ਬਾਕੀ ਕਿਸੇ ਦਾ ਕੰਮ ਨਹੀਂ ਹੈਗਾ। ਇੱਥੇ ਕਿਸਾਨਾਂ ਦੇ ਉਹ ਬੰਦ ਕੀਤਾ ਸੀਗਾ, ਸਾਡੇ ਬੰਦਿਆਂ ਕੋਲ ਉੱਥੇ ਜਾਣ ਦਾ ਟਾਈਮ ਹੈਗਾ,
ਹਾਂ, ਫਸਲਾਂ ਲਈ ਜਿਹੜਾ ਮਹਾਰਾਜ ਸੱਚੇ।
ਵੇਖਿਆ ਹੀ ਆ ਜਿਹੜੀਆਂ ਫਸਲਾਂ ਨੂੰ ਬਚਾਉਂਦੇ ਫਿਰਦੇ ਜੇ ਨਾ, ਤੇ ਜਿਹੜੇ ਪਿਓ ਨੇ ਤੁਹਾਨੂੰ ਦਿੱਤੀਆਂ ਫਸਲਾਂ, ਜੇ ਤੁਹਾਡੇ ਕੋਲ ਉਹਦੇ ਵਾਸਤੇ ਟਾਈਮ ਨਹੀਂ ਹੈਗਾ, ਤੁਹਾਡੀਆਂ ਉਹ ਫਸਲਾਂ ਦਾ ਵੀ ਕੋਈ ਫਾਇਦਾ ਨਹੀਂ, ਤੁਹਾਨੂੰ ਮਿਲਣੀਆਂ ਵੀ ਨਹੀਂ, ਉਹ ਉਹ ਰੁਲਦੇ ਫਿਰੋਗੇ ਤੁਸੀਂ। ਜੇ ਦਿੱਤੀਆਂ ਤਾਂ ਵਾਪਸ ਲੈਣੀਆਂ ਵੀ ਜਾਣਦਾ ਉਹ। ਸ਼ਰਮ ਨੂੰ ਹੱਥ ਮਾਰੀਏ ਸਿੱਖੋ, ਕਿਉਂ ਬੇੜਾ ਗਰਕ ਕਰਦੇ ਤੁਲੇ ਆਪਾਂ ਆਪਣਾ, ਕਿਹੜੀ ਗੱਲੋਂ? ਬਾਕੀ ਤੁਹਾਨੂੰ ਵਿਖਾਉਣੇ ਆ, ਆ ਜਿਹੜੇ ਆਮ ਵਿਚਾਰੇ ਕਿਰਤੀ ਸਿੱਖ ਨੇ, ਉਹ ਆ ਨਾਲ ਸਾਡੇ ਲੱਗੇ ਆਪਣੇ ਕੰਮ ਕਾਰ ਛੱਡ ਕੇ। ਉਹ ਸਿੰਘ ਤੁਹਾਨੂੰ ਵਿਖਾਉਣੇ, ਇੱਧਰ ਆਓ ਬਾਬਾ ਜੀ, ਇਹਨਾਂ ਨੂੰ ਸਿੰਘਾਂ ਨਾਲ ਮਿਲਾਈਏ।
ਹੂੰ।
ਉਹ ਸਿੰਘ ਸਾਡੇ ਲੱਗੇ ਹੋਏ ਨੇ ਕੱਲ੍ਹ ਦੇ ਸਾਡੇ ਨਾਲ, ਆਪਣੇ ਕੰਮ ਕਾਰ ਛੱਡ ਕੇ, ਇਕੱਲੇ ਇਕੱਲੇ ਕੈਮਰਾ, ਕੋਈ ਸਾਨੂੰ ਕੈਮਰਾ ਨਹੀਂ ਫਿਰ ਫੋਲਣ ਦਿੰਦਾ। ਕਿਉਂ? ਉਹ ਅਗਲੇ ਦੇ ਪ੍ਰਸ਼ਾਸਨ ਨਾਲ ਲਿਆਓ, ਕੋਈ ਪ੍ਰਸ਼ਾਸਨ ਦਾ ਜ਼ਿੰਮੇਵਾਰ ਬੰਦਾ ਨਾਲ ਲਿਆਓ, ਫੇਰ ਤੁਹਾਨੂੰ ਅਸੀਂ ਕੈਮਰਾ ਖੋਲਣ ਦੇਵਾਂਗੇ। ਤਰਲੇ ਕੱਢ ਕੱਢ ਕੇ ਲੋਕਾਂ ਦੇ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ। ਸੋ ਇਸ ਕਰਕੇ ਆਹ ਵੇਖੋ ਤੁਹਾਡੇ ਗੜੀ ਹੱਥ ਜੋੜੇ ਆ, ਆ ਕਿਰਤ ਘਣ ਨਾ ਬਣੀਏ।